ਬਈ ਆਪਾਂ ਖੜ੍ਹੇ ਆ ਬਠਿੰਡਾ ਤੋਂ ਮਾਨਸਾ ਰੋਡ ਤੇ। ਇੱਥੇ ਨਾ ਬਈ ਇੱਕ ਪਹਾੜੀ ਕਿੱਕਰਾਂ ਹਾਦਸੇ ਦਾ ਕਾਰਨ ਬਣ ਰਹੀਆਂ ਨੇ, ਬਹੁਤ ਹਾਦਸੇ ਹੋ ਚੁੱਕੇ ਇੱਥੇ। ਤੇ ਇਹ ਜਗ੍ਹਾ ਹੈਗੀ ਆ ਬਠਿੰਡਾ ਤੋਂ ਮਾਨਸਾ ਰੋਡ, ਕੋਟ ਫੱਤੇ ਤੇ ਭਾਈ ਬਖਤੌਰ ਦੇ ਸੰਨ 'ਚ ਬਈ। ਇਹ ਮੋੜ ਪੈਂਦਾ ਗਾ ਸਾਹਮਣੇ। ਤੇ ਇੱਥੇ ਬਹੁਤ ਹਾਦਸੇ ਹੋਏ ਆ। ਜਦੋਂ ਆਪਾਂ ਇਹਦੇ ਨਾਲ ਗੱਲਬਾਤ ਕਰਦੇ ਆਂਗੇ ਮਹਿਕਮੇ ਨਾਲ, ਤਾਂ ਉਹ ਇਹੀ ਗੱਲ ਆਖਦੇ ਆ ਕਿ ਤੁਹਾਡਾ ਬਸ ਹੱਲ ਕਰ ਦਿਆਂਗੇ, ਲਾਰੇ ਲੱਪੇ ਲਾ ਰਹੇ ਹੈਗੇ। ਤੇ ਹੁਣ ਨਾ ਬਈ ਜਲਦੀ ਤੋਂ ਜਲਦੀ ਉਹ ਆ ਰਿਹਾ ਹੈਗਾ ਵਿਸਾਖੀ ਦਿਹਾੜਾ, ਤੇ ਜਿੱਥੇ ਸੰਗਤਾਂ ਬਹੁਤ ਦੂਰ ਤੋਂ ਸੰਗਤਾਂ ਆਉਣਗੀਆਂ, ਤਾਂ ਕਰਕੇ ਉਹ ਵੀ ਹਾਦਸੇ ਤੋਂ ਬਚਿਆ ਜਾਵੇ। ਤੇ ਇਹ ਆਹ ਤੁਹਾਨੂੰ ਦਿਖਾ ਦਿੰਦੇ ਅੱਗੇ, ਪਹਾੜੀ ਕਿੱਕਰਾਂ ਆਈਆਂ ਹੋਈਆਂ ਸੜਕ ਦੇ ਉੱਪਰ ਜਮਾਂ। ਆਹ ਦੇਖ ਸਕਦੇ ਹੋ ਤੁਸੀਂ। ਇੱਥੇ ਵੀ ਬਹੁਤ ਬੁਰਾ ਹਾਲ ਹੈਗਾ, ਮਹਿਕਮਾ ਕੋਈ ਸੁਣਵਾਈ ਨਹੀਂ ਕਰਦਾ ਗਾ। ਤੇ ਉਹਨਾਂ ਨੂੰ ਕਈ ਵਾਰੀ ਫੋਨ ਵੀ ਕਰ ਚੁੱਕੇ ਹੈਗੇ। ਤੇ ਆਹ ਦੇਖ ਲਓ ਬਈ, ਹਜੇ ਵੀ ਇਹ ਕੀ ਹਾਲ ਹੈ ਕਿੱਕਰਾਂ ਦਾ। ਬਠਿੰਡਾ ਤੋਂ ਰਿਪੋਰਟਰ ਸੰਦੀਪ ਸਿੰਘ ਵੜੈਚ, ਆਵਾਜ਼ ਸੱਚ ਦੀ। ਧੰਨਵਾਦ।